ਸੰਦੇਹਾ ਉੱਠ ਕੇ ਫੇਰ ਕੰਮ ਨਿਬੇੜੀ ਦੇ ਹੁੰਦੇ ਨੇ। ਨਾ ਤੈਨੂੰ ਆਪਦੇ ਆਪ ਨਹੀਂ ਪਤਾ ਵੀ ਤੇਰੇ ਕੀ ਕੀ ਕੰਮ ਨੇ? ਤੂੰ ਆਪਣੇ ਆਪ ਕਰ ਲਿਆ ਕਰ, ਸਾਤੋਂ ਕਾਹਨੂੰ ਕਹਾਉਣੀ ਐ? ਜੇ ਤੂੰ ਆਪਦੇ ਕੰਮ ਟਾਈਮ ਸਿਰ ਕਰ ਲਿਆ ਕਰੇ, ਫਿਰ ਰੋਟੀ ਪਾਣੀ ਤੋਂ ਕਾਹਨੂੰ ਲੇਟ ਹੋਵੇਂ?
ਮੰਮੀ, ਇੱਧਰਲੇ ਕੰਮ ਤਾਂ ਸਾਰੇ ਮੈਂ ਟਾਈਮ ਸਿਰ ਹੀ ਕਰ ਲਏ ਸੀ। ਮੈਨੂੰ ਆਏਂ ਸੀ ਵੀ ਅੱਜ ਉੱਧਰ ਨਹੀਂ ਜਾਣਾ ਹੈਗਾ, ਤਾਂ ਕਰਕੇ ਮੈਂ ਲੇਟ ਹੋ ਗਈ।
ਨਾ ਉੱਧਰ ਕਿਉਂ ਨਹੀਂ ਜਾਣਾ? ਰੋਜ਼ ਹੀ ਜਾਨੀ ਐ, ਕੱਲ ਕਿਹੜਾ ਕੋਈ ਨਵਾਂ ਦਿਨ ਚੜਿਆ ਸੀ?
ਨੀ ਭੈਣੇ, ਇਹਨੂੰ ਤਾਂ ਐ ਹੋ ਗਿਆ ਵੀ ਅੱਜ ਮੇਰੀ ਸੱਸ ਘਰ ਨਹੀਂ, ਮੈਨੂੰ ਕਿੰਨੇ ਕਹਿਣਾ।
ਨਹੀਂ ਮੰਮੀ, ਇਹੋ ਜੀ ਕੋਈ ਗੱਲ ਨਹੀਂ। ਉਹ ਤਾਂ ਇਹ ਮੈਨੂੰ ਜਾਂਦੇ ਹੋਏ ਕਹਿ ਗਏ ਸੀ ਵੀ ਉੱਧਰ ਰੋਜ਼ ਸਫਾਈਆਂ ਦੀ ਕੋਈ ਲੋੜ ਨਹੀਂ, ਤਾਂ ਕਰਕੇ ਨਹੀਂ ਮੈਂ ਗਈ।
ਦੇਖ, ਮੇਰੀ ਸੁਣ ਲੈ ਗੱਲ, ਸਫਾਈਆਂ ਤਾਂ ਤੈਨੂੰ ਰੋਜ਼ ਹੀ ਕਰਨੀਆਂ ਪੈਣਗੀਆਂ। ਇਹ ਨਹੀਂ ਹੈਗਾ ਵੀ ਜਿਵੇਂ ਹੈਪੀ ਤੈਨੂੰ ਕਹਿ ਗਿਆ ਤੂੰ ਉਵੇਂ ਕਰੇਂਗੀ। ਸਾਡੇ ਕੋਲ ਰਹਿਣੀ ਐ, ਸਾਡੇ ਮੁਤਾਬਕ ਹੀ ਚੱਲਣਾ ਪਊ। ਚੱਲ ਮੈਨੂੰ ਇਹ ਦੱਸ, ਜਦ ਤੂੰ ਸਫਾਈਆਂ ਦਾ ਨਿਬੇੜ ਲਿਆ ਸੀ, ਫਿਰ ਤੈਨੂੰ ਆ ਕੇ ਪੈਣ ਦੀ ਕੀ ਲੋੜ ਸੀ? ਆ ਕੇ ਰੋਟੀ ਟੁੱਕ ਕਰਦੀ, ਤੇਰੀ ਚਾਚੀ ਨੂੰ ਟਾਈਮ ਸਿਰ ਰੋਟੀ ਦਿੰਦੀ।
ਰੋਟੀ ਤਾਂ ਭੈਣੇ ਮੈਨੂੰ ਤਾਂ ਦਿੰਦੀ ਜੇ ਘਰ 'ਚ ਮੇਰੀ ਕਦਰ ਹੋਵੇ। ਤੇਰੇ ਨਾਲ ਹੀ ਏ ਸਾਰਾ ਕੁਝ, ਤੇਰੇ ਤੋਂ ਪਿੱਛੋਂ ਮੈਨੂੰ ਕੋਈ ਨਹੀਂ ਪੁੱਛਦਾ।
ਚਾਚੀ ਜੀ, ਤੁਸੀਂ ਕਿਉਂ ਝੂਠ ਬੋਲਦੇ ਹੋ? ਕੱਲ ਸਵੇਰੇ ਕਿਹੜਾ ਮੈਂ ਟਾਈਮ ਤੇ ਰੋਟੀ ਬਣਾ ਕੇ ਨਹੀਂ ਦਿੱਤੀ? ਦੁਪਹਿਰੇ ਵੀ ਤਾਂ ਬਣਾ ਹੀ ਰਹੀ ਸੀ। ਤੁਸੀਂ ਵੀ ਮੈਨੂੰ ਰੋਟੀ ਦੇ ਟਾਈਮ ਉੱਧਰ ਭੇਜਤਾ। ਫੇਰ ਦੱਸੋ ਮੇਰਾ ਕੀ ਕਸੂਰ ਹੈ? ਤੁਸੀਂ ਮੰਮੀ ਨੂੰ ਮੇਰੀਆਂ ਝੂਠੀਆਂ ਗੱਲਾਂ ਲਾ ਕੇ ਉਹਨਾਂ ਨੂੰ ਮੇਰੇ ਖਿਲਾਫ ਕਰ ਰਹੇ ਹੋ। ਇਹ ਗੱਲਾਂ ਠੀਕ ਨਹੀਂ ਚਾਚੀ ਜੀ।
ਆ ਦੇਖ ਲੈ ਭੈਣੇ, ਤੇਰੇ ਸਾਹਮਣੇ ਮੈਨੂੰ ਲਾਹ ਲਾਹ ਕੇ ਸਿੱਟਦੀ ਏ। ਤੇਰੇ ਪਿੱਛੋਂ ਦੇਖ ਲੈ ਮੇਰੇ ਨਾਲ ਕੀ ਬਣੀ ਹੋ।
ਨੀ ਤੂੰ ਚੁੱਪ ਕਰ ਜਾ, ਨਾਲੇ ਚੋਰੀ ਉੱਤੋਂ ਦੀ ਸੀਨਾ ਚੋਰੀ।